ਨਾਨਕ ਲਿਖਿਆ ਨਾਲ, ਜੋ ਤੈਂ ਲਿਖਿਆ ਉਹੀ ਨਾਲ ਹੈ ਤੇਰੇ, ਉਹਦੇ ਕਰਕੇ ਜਨਮ ਹੋਇਆ, ਨਾ ਲਿਖਦਾ। ਤੈਂ ਲਿਖਿਆ ਮੈਂ ਕਰਦਾ ਪੁੰਨ, ਮੈਂ ਕਰਦਾ ਪਾਪ, ਲਈ ਫਿਰ ਕਰੀ ਜਾ ਹੋਰ। ਜਿਹੜੀ ਤੇਰੀ ਕਲਮ ਚੱਲ ਗਈ ਅੰਦਰ ਤੇਰੇ ਹਿਰਦੇ, ਤੈਂ ਮੰਨ ਲਈ ਜਿਹੜੀ ਗੱਲ, ਪੁੰਨ ਪਾਪ ਜੇ ਤੈਂ ਮੰਨ ਲਿਆ ਤਾਂ ਤੈਨੂੰ ਉਹ ਪੁੰਨ ਪਾਪ ਹੀ ਲਈ ਫਿਰਦਾ, ਤੇਰਾ ਲਿਖਿਆ ਹੋਇਆ ਪੁੰਨ ਪਾਪ ਤੇਰੇ ਨਾਲ ਹੈ। ਜਬ ਲਗ ਜਾਣੇ ਮੈਂ ਕਿਛ ਕਰਤਾ, ਤਬ ਲਗ ਗਰਭ ਜੋਨ ਮੈਂ ਫਿਰਤਾ। ਗਰਭ ਜੋਨ ਦਾ ਕਾਰਨ ਹੈ ਤੇਰੀ ਕਲਮ। ਜੈਸੀ ਕਲਮ ਬੁੜੀ ਹੈ ਮਸਤਕ। ਮੈਂ ਅੰਮ੍ਰਿਤ ਵੇਲਾ ਸਾਂਭਦਾ, ਮੈਂ ਅੰਮ੍ਰਿਤ ਵੇਲੇ ਉੱਠਦਾ। ਪਾਗਲਾਂ ਦੀਆਂ ਗੱਲਾਂ। ਇਹ ਪਾਗਲ ਦਾ ਲੇਖਾ ਹੈ, ਇਹਦੇ ਨਾਲ ਛੁਟਕਾਰਾ ਨਹੀਂ ਹੈ। ਲੇਖਾ ਛੱਡ ਅਲੇਖੇ ਛੁੱਟੈ, ਜਿੱਦਣ ਤੈਂ ਲੇਖਾ ਛੱਡਤਾ, ਅਲੇਖੇ ਹੋ ਗਿਆ, ਉਦਣ ਛੁਟਕਾਰਾ ਹੋਊ, ਲੇਖੇ ਨਾਲ ਛੁਟਕਾਰਾ ਨਹੀਂ ਹੈ। ਲੇਖਾ ਲਿਖਣਾ ਹੀ ਬੰਦ ਕਰ ਦੇ, ਆਪੇ ਲਿਖੀ ਜਾਊ ਜਿਹੜਾ ਕੋਈ ਲਿਖਣਾ ਉਹਨੇ।